ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਨਾਲ ਧਾਲੀਵਾਲ ਵੇਟ ਤੋਂ ਮੁੰਡਾ ਹੈ, ਤੇਈ ਸਾਲ ਦੀ ਉਮਰ ਹੈ, ਪੈਂਹਠ ਕਿਲੋ ਸੱਤਰ ਕਿਲੋ ਦਾ ਖਿਡਾਰੀ ਹੈ। ਇਹ ਪਿਛਲੇ ਸਾਲ ਤੋਂ ਮੇਰੇ ਕੰਟੈਕਟ ਦੇ ਵਿੱਚ ਹੈ ਵਿਚਾਰਾ, ਇੱਧਰ ਮੇਰੇ ਤੋਂ ਆਇਆ ਨਹੀਂ ਹੋਇਆ ਤੇ ਇਹਦਾ ਗੇੜਾ ਵਗੈਰਾ ਨਹੀਂ ਲੱਗਿਆ ਤੇ ਇਹ ਪਿਛਲੇ ਸਾਲ ਦਾ ਹੀ ਲਿਗਾਮੈਂਟ ਦਾ ਆਪਰੇਸ਼ਨ ਤੋਂ ਮੇਰੇ ਵੀਰੋ ਬੈਠਾ ਹੈ। ਦੋਨੇ ਹੀ ਗੋਡਿਆਂ ਦੇ ਲਿਗਾਮੈਂਟ ਆ, ਦੋਨੋਂ ਗੋਡਿਆਂ ਦੇ ਲਿਗਾਮੈਂਟ ਏਸੀਐਲ ਹੈ। ਸਾਰੇ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਲਈ ਬੈਠੇ ਆ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਹੈ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਮੁੰਡੇ ਦੀ ਆਪਾਂ ਬਾਂਹ ਫੜੀਏ। ਨਾਲ ਮੁੰਡਾ ਆਇਆ ਸੀਗਾ ਨਾ ਭਾਜੀ, ਉਹਦਾ ਮੋਟਰਸਾਈਕਲ ਚੱਕਿਆ ਗਿਆ ਹੈ ਔਰ ਆਪਾਂ ਇਲਾਜ ਦੇ ਲਈ ਇਸ ਭਰਾ ਦੇ ਸਾਰਿਆਂ ਨੇ ਅੱਗੇ ਆਉਣਾ ਹੈ। ਗੂਗਲ ਪੇ ਨੰਬਰ ਹੈਗਾ? ਗੂਗਲ ਪੇ ਨੰਬਰ ਦੇ ਦਿਓ। ਪਚਾਨਵੇਂ ਜ਼ੀਰੋ ਚੌਦਾਂ ਤਰਾਨਵੇਂ ਅੱਠ ਸੌ ਬਾਈ, ਪਚਾਨਵੇਂ ਜ਼ੀਰੋ ਚੌਦਾਂ ਤਰਾਨਵੇਂ ਅੱਠ ਸੌ ਬਾਈ ਗੂਗਲ ਪੇ ਨੰਬਰ ਹੈ। ਚਾਚੇ ਨੇ ਸ਼ੁਰੂਆਤ ਕਰ ਦਿੱਤੀ ਹੈ ਤੇ ਬਾਈ ਝੰਡੇ ਵਾਲੇ ਤੋਂ ਆਏ ਸੀਗੇ, ਉਹ ਦਸ ਹਜ਼ਾਰ ਰੁਪਇਆ ਇਸ ਵੀਰ ਦੇ ਲਈ ਦੇ ਗਏ ਨੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕੋਈ ਫਰਕ ਨਹੀਂ ਪੈਣਾ। ਆ ਬਾਈ ਹੁਣੀ ਵੀ ਆ ਗਏ ਨੇ ਇੱਧਰ, ਪੰਜ ਹਜ਼ਾਰ ਰੁਪਇਆ ਲੈ ਕੇ ਆਏ ਆ। ਕਿਆ ਬਾਤ ਸਾਹਿਬ ਗਗਨ, ਗੇੜਾ ਲਾ ਲੈ ਹੁਣ ਇਧਰਲੇ ਪਾਸੇ ਤੇ ਤੇਰਾ ਸਾਰੇ ਮਾਣ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪੰਜ ਪੰਜ ਸੌ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਸਾਰੇ ਸਰਮਾਏਦਾਰ ਬੈਠੇ ਆ। ਕਪੂਰਥਲਾ ਜ਼ਿਲ੍ਹਾ ਆਹ ਇਲਾਕੇ 'ਚ ਸੁੱਖ ਨਾਲ ਪੈਸਾ ਵੀ ਬਹੁਤ ਹੈ। ਪਿੰਦੂ ਜੀ ਕਿੰਨੇ ਕਰੀਏ ਤੁਹਾਡੇ ਵੱਲੋਂ ਦੱਸਿਓ? ਦੋ ਹਜ਼ਾਰ ਕਰਦੇ ਆ, ਦੋ ਹਜ਼ਾਰ ਪਿੰਦੂ ਬਜਾਜ ਸਾਡਾ ਭਰਾ, ਉਹਨਾਂ ਵੱਲੋਂ ਮੇਰੇ ਵੀਰੋ। ਪੰਜ ਹਜ਼ਾਰ ਰੁਪਇਆ ਰਮਨ ਮਹਿਕੀ ਜੀ ਸਾਡੇ ਭਰਾ ਨੇ, ਉਹਨਾਂ ਵੱਲੋਂ। ਕਮਲਜੀਤ ਸਿੰਘ ਜੀ ਘੱਗ ਸਾਹਿਬ, ਉਹਨਾਂ ਵੱਲੋਂ ਇੱਕ ਹਜ਼ਾਰ। ਨੰਗਲ ਲਵਾਣਾ ਯੂ ਐਸ ਏ ਵਾਲੇ ਸੌ ਡਾਲਰ ਦੇ ਗਏ ਹੈ ਜੱਜ ਜੀ, ਬਹੁਤ ਬਹੁਤ ਧੰਨ ਸਾਰੇ ਤੇ ਇਹਦੇ ਵਿੱਚ ਹੀ ਪਾਈ ਚੱਲਿਓ ਮੇਰਾ ਭਰਾ ਬਣ ਕੇ। ਦੋ ਹਜ਼ਾਰ ਉਧਰੋਂ ਪਿੰਦੂ ਉਹਨਾਂ ਵੱਲੋਂ ਆ ਗਿਆ ਹੈ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ ਕੇ ਮਾਣ ਕਰਿਓ, ਕੋਈ ਫਰਕ ਨਹੀਂ ਪੈਣਾ ਪੰਜ ਸੱਤ ਸੌ ਹਜ਼ਾਰ ਦੋ ਹਜ਼ਾਰ ਦੇ ਨਾਲ। ਯਾਰ ਸਾਰੇ ਬਾਈ ਸਾਰੇ ਜਿਹੜੇ ਸ਼ੁਕਰਾਨਾ ਕਰਦੇ ਨਾ ਸਵੇਰੇ ਉੱਠ ਕੇ ਵੀ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਆ ਵੀ ਜ਼ਿੰਦਗੀ ਵਧੀਆ ਚੱਲਦੀ ਹੈ। ਤੇ ਜਿਹੜੇ ਕਈ ਮੇਰੇ ਭਰਾ ਨੇ, ਮੇਰਾ ਚਾਚੇ ਦਾ ਮੁੰਡਾ ਹੀ ਬਾਹਰ ਆ, ਸਾਡਾ ਤਾਂ ਫਲਾਨਾ ਬਾਹਰ ਆ, ਸਾਡਾ ਸਾਰਾ ਟੱਬਰ ਹੀ ਬਾਹਰ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਯਾਰ ਵੀ ਕੋਈ ਪੰਜ ਸੱਤ ਸੌ ਹਜ਼ਾਰ ਆ ਭਰਾ ਲਈ ਆਪਾਂ ਜ਼ਰੂਰ ਕੱਢ ਦਿਓ। ਲਾਡੀ ਸੁੰਨਾ ਜੀ ਕਾਲੇ ਤੋਂ ਪੰਜ ਹਜ਼ਾਰ ਰੁਪਈਆ ਇਹ ਵੀਰ ਦੇ ਲਈ। ਸਾਰੇ ਮੇਰੇ ਭਰਾ ਆ ਜਾਓ ਮੇਰੇ ਵੀਰੋ, ਕੋਈ ਫਰਕ ਨਹੀਂ ਪੈਣਾ। ਗਗਨ ਗੇੜਾ ਦੇ ਲੈ, ਮੈਨੂੰ ਹਰਮਨ ਬੁਲਟ ਨੇ ਆਖਿਆ ਸੀ ਭਾਜੀ ਗੇੜਾ ਜ਼ਰੂਰ ਦਵਾਉਣਾ ਹੈ। ਮੈਂ ਕਿਹਾ ਵੀਰੇ ਕੋਈ ਗੱਲ ਹੀ ਨਹੀਂ, ਆਪਾਂ ਤਾਂ ਇਹ ਕੰਮ ਹੀ ਇਹ ਹੈ ਜੇ ਪਲੇਅਰਾਂ ਦੇ ਨਾਲ ਖੜਨਾ ਸਾਡਾ ਫਰਜ਼ ਹੈ।
Nangal Lawana U S A, ਜੱਜ ਐਂਡ ਸਾਬੀ, ਇਹ ਮੇਰੇ ਲਈ ਪੰਜਾਹ ਡਾਲਰ ਤੇ ਪੰਜ ਸੌ ਦੇ ਕੇ ਗਏ। ਮੈਂ ਵੀ ਇਹ ਸਾਡੇ ਭਰਾਵਾਂ ਨੂੰ ਜਿਹੜਾ ਦੇ ਦੇਣਾ, ਸਾਡੇ ਗਗਨਵੀਰ ਨੂੰ। ਵੀਰੇ, ਤੁਹਾਡਾ ਆ ਗਿਆ ਆਪਣੇ ਵੱਲੀ, thank you. ਤੇ ਮੇਰਾ ਭਰਾ ਬਣ ਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਚੜ ਕੇ ਜਿੰਨਾ ਵੀ ਹੋ ਸਕੇ ਉਹ।
ਹਾਂਜੀ ਰੁਪਿੰਦਰ ਬਾਈ, ਇਧਰ ਸੋਨੂ ਜੰਪ,
ਰਾਜਵਿੰਦਰ ਸਿੰਘ ਜੀ ਮਿਰਜ਼ਾਪੁਰ ਵਾਲੇ, ਹਾਂ,
ਸੋਨੂ ਜੰਪ ਬਾਈ ਨੇ ਪੰਜ ਹਜ਼ਾਰ ਰੁਪਇਆ ਪਹੁੰਚਦਾ ਕਰ ਦਿੱਤਾ ਹੈ।
ਟੀਨਾ ਨਡਾਲਾ ਜੀ, ਉਹ ਵੀ ਮੇਰੇ ਵੀਰੋ ਕਰ ਰਹੇ ਨੇ ਸਾਡੇ ਭਰਾ, ਤੇ ਸੋਨੂ ਜੰਪ ਵੱਲੋਂ ਵੀ ਪੰਜ ਹਜ਼ਾਰ ਰੁਪਇਆ ਆ ਗਿਆ। Thank you ਜੀ, thank you, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਇਹੋ ਜਿਹਾ ਆ ਜਾਂਦਾ ਹੈ।
ਇੱਕੀ ਹਜ਼ਾਰ ਰੁਪਇਆ ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਵੱਲੋਂ ਇਸ ਮੁੰਡੇ ਦੇ ਇਲਾਜ ਦੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਸਾਰੇ ਸਪੋਂਸਰਾਂ ਵੱਲੋਂ।
ਇਹ ਕਾਲੇ ਕਾਲੇ ਦਾ।